ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਰਨਪ੍ਰੀਤ ਕੌਰ ਆਈਪੀਐਸ ਉਹਨਾਂ ਦੇ ਦਫ਼ਤਰ ਦੇ ਇਸ ਥੱਲੇ ਏਸੀਪੀ ਵੈਸਟ ਔਰ ਐਸਐਚਓ ਪੰਜ ਨੰਬਰ ਡਿਵੀਜ਼ਨ ਸਾਹਿਲ ਚੌਧਰੀ ਔਰ ਇਨਰੀ ਟੀਮ ਜਸਵੀਰ ਸਿੰਘ ਸਬ ਇੰਸਪੈਕਟਰ 231 ਦੀ ਰਾਤ ਨੂੰ ਕਾ ਮੰਡੀ ਚੌਂਗ ਦੇ ਲਾਗੇ ਜਿਹੜਾ ਗੁਰਦੁਸ਼ਾਹਰਾ ਗਰਾਊਂਡ ਹੈਗਾ ਉੱਥੇ ਇੱਕ ਮਰਡਰ ਹੋਇਆ ਸੀ ਕਤਲ ਹੋਇਆ ਸੀਗਾ ਰਾਹੁਲ ਨਾਂ ਦੇ ਮੁੰਡੇ ਦਾ ਉਸ ਸਬੰਧ ਵਿੱਚ ਮਕਦਮਾ ਨੰਬਰ 104 ਅੰਡਰ ਸੈਕਸ਼ਨ 103 ਜੇਮਨ 1 ਬੀਐਨਐਸ ਤਹਿਤ 5 ਨੰਬਰ ਡਵੀਨਸ ਮਕਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ ਜੀ ਨੂੰ ਜਿਹੜਾ ਹੈਗਾ ਐਸਐਚਓ 5 ਨੇ ਔਰ ਏਸੀਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਅਧਿਕਾਰੀ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਹ ਸਮਟਰ ਦੀ ਹੋਏ ਸੀਗੀ ਵੀ ਦੋਨੋਂ ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਫਸਾਈ ਹੋਈ ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋਪਾਈ ਹੋਏ ਹੱਥੋਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਲ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਈ ਨਮਾ ਕਰਾਇਆ ਔਰ ਰਾਈ ਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗ ਲਈ ਸੀ ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਦੋਸ਼ੀ ਆ ਸੂਰਜ ਕੁਮਾਰ ਜਿਹੜਾ ਇਹ ਤੈਸ ਚ ਆ ਗਿਆ ਤੈਸ ਚ ਆ ਕੇ ਇਹਨੇ ਜਦੋਂ ਰਾਇਨਾਮਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮੱਕੇ ਤੁਰਗੇ ਸੀ ਉਸ ਜਗ੍ਹਾ ਤੋਂ ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੋਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਜਿਹੜਾ ਸਿਵਲ ਅਫਸਰ ਦਾਖਲ ਕਰਾਇਆ ਇਹ ਰਾਤ ਦਾ ਬਕੂਆ ਹੈਗਾ 11:30 12 ਵਜੇ ਦਾ ਔਰ ਉਸ ਤੋਂ ਬਾਅਦ ਸਿੱਧੇ ਜਿਹੜੀ ਉਹਦੀ 5 ਵਜੇ ਲੱਗ ਚੱਕੇ 5:30 ਲੱਗ ਕੇ ਡੈਥ ਹੋ ਗਈ ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕੱਦਮਾ ਅੰਦਰ ਸੀ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਹ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ ਚ ਵਰਗਿਆ ਚਾਕੂ ਸੀਗਾ ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਆ ਔਰ ਇਹਨੂੰ ਮਨਜੋਗ ਅਦਾਲਤ ਦੇ ਜੱਜ ਪੇਸ਼ ਕੀਤਾ ਹੈਗਾ ਔਰ ਇਹਦਾ 2 ਦਿਨ ਦਾ ਪੁਲਿਸਮਾਨ ਜਿਹੜਾ ਹਾਸਲ ਕੀਤਾ ਗਿਆ ਸੋ ਜਿਹੜਾ ਸੂਰਜ ਹੈਗਾ ਜਿਸ ਨੇ ਕਤਲ ਕੀਤਾ ਉਹਦੇ ਤਾਂ ਪਹਿਲਾਂ ਵੀ ਕੋਈ ਪਰਚੇ ਵਗੈਰਾ ਨਹੀਂ ਨਹੀਂ ਇਹ ਤੇ ਪਹਿਲਾਂ ਕੋਈ ਪਰਚਾ ਨਹੀਂ ਜੀ ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਨਹੀਂ ਹੈਗਾ ਕੋਈ ਜੀ ਇਹ ਕੋਈ ਸਾਜੀ ਸੋਜੀ ਸੰਦੇਸ਼ ਸਾਜੀਸ ਦੇ ਵਿੱਚ ਇਹ ਕਤਲ ਕੀਤਾ ਗਿਆ ਕਿ ਉਹ ਦੋ ਜਾ ਨਹੀਂ ਸੋਚੀ ਸਾਜੀ ਸਾਜੀਸ ਦੇ ਵਿੱਚ ਇਹ ਕਤਲ ਨਹੀਂਗਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਸ ਵਿੱਚ ਇਹ ਦੋ ਸੀਗੇ ਕਿਸੇ ਗੱਲ ਨੂੰ ਲੈ ਕੇ ਬਹਿਸ-ਵਿਚਾਈ ਹੋਈ ਹੈਗੀ ਔਰ ਬਹਿਸ-ਵਿਚਾਈ ਤੋਂ ਬਾਅਦ ਜਿਹੜਾ ਹੈਗਾ ਆਪਸ ਵਿੱਚ ਪਹਿਲਾਂ ਹੱਥੋਪਾਈ ਹੋਈ ਔਰ ਹੱਥੋਪਾਈ ਹੋਣ ਤੋਂ ਬਾਅਦ ਜਿਹੜਾ ਇਹਨਾਂ ਦਾ ਆਪਸ ਵਿੱਚ ਦੋਸਤਾਂ ਨਾਲ ਬਹਿ ਕੇ ਰਾਈਨਾਮਾ ਕਰਾਇਆ ਰਾਈਨਾਮੇ ਦੇ ਵਿੱਚ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗਣ ਤੋਂ ਬਾਅਦ ਇਹਨੇ ਜਿਹੜਾ ਤੈਸ਼ ਚਾਕੇ ਜਿਹੜਾ ਹੈਗਾ ਉਸ ਬੰਦੇ ਦੇ ਇਹ ਛੁਰੇ ਮਾਰ ਕੇ ਜਿਹੜਾ ਇਹਦਾ ਮਰਡਰ ਕੀਤਾ ਔਰ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਘਟਨਾ ਕਿੰਨੇ ਵਜੇ ਦੀ ਸਤਿ ਸਵੇਰ? ਇਹ ਰਾਤ ਦੀ ਘਟਨਾ ਹੈਗੀ ਐਟ ਲੀਸਟ 9 ਵਜੇ ਤੋਂ ਬਾਅਦ ਦੀ ਘਟਨਾ ਹੈਗੀ। ਟੋਟਲ ਕਿੰਨੇ ਦੋਸ਼ੀ ਹੈਗੇ ਨੇ? ਇੱਕੋ ਹੀ ਦੋਸ਼ੀ ਸੂਰਜ ਕੁਮਾਰ ਜਿਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਸੀਸੀਟੀਵੀ ਫੁਟੇ ਦੇ ਵਿੱਚ ਕਾਫੀ ਜਾਣੇ ਹੈਗੇ ਸਰ। ਜਦੋਂ 10 ਤੋਂ 12 ਜਾਣੇ ਹੈਗੀ ਵਿਦੇ ਵਿੱਚ। ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇਹਨਾਂ ਦੇ ਆਪਸ 'ਚ ਪਹਿਲਾਂ ਜਿਹੜੀ ਹੈ ਲੜਾਈ ਹੋਈ ਸੀ ਕਿਸੇ ਗੱਲ ਨੂੰ ਲੈ ਕੇ ਔਰ ਉਦੋਂ ਬਾਅਦ ਇਹ ਦੋਸਤ ਹੀ ਸੀਗੇ ਆਪਸ 'ਚ ਇੱਕ ਦੂਜੇ ਦੇ ਜਾਨੂ ਸੀਗੇ। ਔਰ ਜਦੋਂ ਰਾਜੀਨਾਮਾ ਕਰਾਉਣ ਦੀ ਗੱਲ ਹੈ ਰਾਜੀਨਾਮਾ ਕਰਾਉਣ ਦੇ ਵਿੱਚ ਇਹ ਸਾਰੇ ਉਦੋਂ ਇਕੱਠੇ ਹੋਏ ਸੀਗੇ ਔਰ ਜਿਹੜੇ ਤੁਸੀਂ ਸੀਸੀਟੀਵੀ ਫੁਟੇਜ ਦੀ ਗੱਲ ਕਰ ਰਹੇ ਹੋ ਉਹ ਫੁਟੇਜ ਦੇ ਵਿੱਚ ਜਿਹੜੇ ਰਾਜੀ ਕਰਾਵਾ ਰਾਜੀਨਾਮਾ ਕਰਾਉਣ ਵਾਲੇ ਬੰਦੇ ਸੀਗੇ ਉਹੀ ਸੀਗੇ ਸਾਰੇ ਪਰ ਮਾਰਿਆ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ ਇਹਨੇ ਇਕੱਲੇ ਨਹੀਂ ਮਾਰਿਆ ਹੈਗਾ ਇਸ ਕਰਕੇ ਇਸ ਇਕੱਲੇ ਬੰਦੇ ਦੇ ਉੱਤੇ ਮੁਕੱਦਮਾ ਅੰਦਾਜ਼ੇ ਕਿ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਸਿਰਫ ਉਹਨਾਂ ਦੇ ਘਰ ਉਹ ਘਰ ਵਾਲਿਆਂ ਦੱਸਿਆ ਜਾਦਾ ਕਿ 4 ਵੇ ਦੁਪਹਿਰੇ ਲੱਗ ਗਏ ਸੀਗੇ ਜਿਹੜੀ ਘਟਨਾ ਦਾ ਕਰਤੀ 12 ਵਜੇ ਕਰੀਬ ਹੋਈ ਸੀਗੀ ਉਸ ਤੋਂ ਬਾਅਦ ਉਹ ਮਾਰ ਕੇ ਉਹਨਾਂ ਦੇ ਘਰ ਦੇ ਬਾਹਰ ਗਏ ਕੋਣ ਘਰ ਦਵਾ ਕੇ ਡਟਾ ਉਟਾ ਮਾਰੇ ਤੇ ਉਹਨਾਂ ਨੇ ਕਿਹਾ ਕਿ ਘਾਟਾ ਮੁੰਡੇ ਨੂੰ ਅਸੀਂ ਮਾਰ ਦਿੱਤਾ ਇਦਾਂ ਦਾ ਕੁਛ ਤੁਹਾਡੇ ਨੋਟਿਸ ਨਹੀਂ ਨਹੀਂ ਇਹ ਸਾਡੇ ਨੋਟਿਸ 'ਚ ਕੋਈ ਨਹੀਂ ਆਇਆ ਜੀ ਨਾ ਹੀ ਇਹ ਜੋ ਬਿਆਨ ਲਿਖਾਇਆ ਹੈਗਾ ਉਹਨਾਂ ਦੇ ਪੇਰੈਂਟਸ ਨੇ ਉਸ ਬਿਆਨ ਮੁਤਾਬਕ ਹੀ ਅਸੀਂ ਪਰਚਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਉਹਨਾਂ ਦੇ ਮਾਪੋਂ ਨੇ ਸਾਨੂੰ ਵੀ ਦੱਸਣੀ ਸੀ ਔਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ